ਚੋਣਾਂ ਸਿਰ ਤੇ ਨੇ, ਪਰ ਚੋਣ ਪ੍ਰਚਾਰ ਕਿਸ ਦਾ ਜ਼ਿਆਦਾ ਮਹੱਤਵਪੂਰਨ ਹੁੰਦਾ, ਕਿੰਨਾ ਜ਼ਿਆਦਾ ਜ਼ਰੂਰੀ ਹੁੰਦਾ, ਇਹ ਪਾਰਟੀਆਂ ਸਮਝਦੀਆਂ ਨੇ ਔਰ ਇਸ ਚੋਣ ਪ੍ਰਚਾਰ ਨੂੰ ਲੈ ਕੇ ਹਰ ਕੋਈ ਅੱਡੀ ਚੋਟੀ ਦਾ ਜ਼ੋਰ ਲਾਉਂਦਾ ਹੈ। ਪਰ ਆਮ ਆਦਮੀ ਪਾਰਟੀ ਇਹਨਾਂ ਚੋਣਾਂ ਦੇ ਦੌਰਾਨ ਔਰ ਖਾਸ ਕਰਕੇ ਇਸ ਤੋਂ ਪਹਿਲਾਂ ਜਦੋਂ ਜ਼ਿਮਨੀ ਚੋਣਾਂ ਸਨ, ਉਸ ਵੇਲੇ ਵੀ ਜਿੰਨਾ ਬਾਕੀਆਂ ਨੇ ਜ਼ੋਰ ਲਾਇਆ, ਸ਼ਾਇਦ ਉਸ ਤੋਂ ਦੁੱਗਣਾ ਜ਼ੋਰ ਲਾਉਂਦੀ ਨਜ਼ਰ ਆਈ ਸੀ ਆਮ ਆਦਮੀ ਪਾਰਟੀ। ਜ਼ਿਮਨੀ ਚੋਣਾਂ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਨੂੰ ਜਿਤਾਉਣਾ ਹੁੰਦਾ। ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਉੱਤੇ ਤੰਜ ਕੱਸਿਆ ਜਾਂਦਾ ਕਿ ਸਾਰੀ ਦੀ ਸਾਰੀ ਕੈਬਨਿਟ ਲੀਡਰਸ਼ਿਪ ਹੀ ਆ ਕੇ ਜਲੰਧਰ ਬਹਿ ਗਈ ਸੀ ਔਰ ਹੁਣ ਜੇ ਆਮ ਆਦਮੀ ਪਾਰਟੀ ਨੇ ਉਮੀਦਵਾਰ ਐਲਾਨੇ ਨੇ ਤਾਂ ਉਹਨਾਂ ਨੂੰ ਜਿਤਾਉਣ ਪਿੱਛੇ ਵੀ ਆਮ ਆਦਮੀ ਪਾਰਟੀ ਦਾ ਅੱਡੀ ਚੋਟੀ ਦਾ ਜ਼ੋਰ ਲੱਗਦਾ ਪਿਆ। ਇਹ ਤਾਂ ਕਿਹਾ ਜਾ ਸਕਦਾ ਹੈ ਕਿਉਂਕਿ ਵੱਖ-ਵੱਖ ਹਲਕਿਆਂ ਦੇ ਵਿੱਚ ਚੋਣ ਪ੍ਰਚਾਰ ਜਿਹੜਾ ਉਹ ਵੱਖਰੇ ਲੈਵਲ ਤੇ ਹੁੰਦਾ ਨਜ਼ਰ ਆ ਰਿਹਾ। ਫਰੀਦਕੋਟ ਦੀ ਗੱਲ ਕਰੀਏ, ਕਰਮਜੀਤ ਅਨਮੋਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਅਦਾਕਾਰ ਰਹਿ ਚੁੱਕੇ ਨੇ, ਗਾਇਕ ਰਹਿ ਚੁੱਕੇ ਨੇ, ਕਾਮੇਡੀਅਨ ਰਹਿ ਚੁੱਕੇ ਨੇ, ਸੀਐਮ ਭਗਵੰਤ ਮਾਨ ਦੇ ਕਰੀਬੀ ਸਾਥੀ ਰਹਿ ਚੁੱਕੇ ਨੇ। ਉਹ ਹੁਣ ਸਿਆਸਤ ਵਿੱਚ ਦਾਅ ਅਜ਼ਮਾਣ ਪਹੁੰਚੇ ਨੇ ਔਰ ਸੀਐਮ ਭਗਵੰਤ ਮਾਨ ਕਰਮਜੀਤ ਅਨਮੋਲ ਦੇ ਉੱਤੇ ਦਾਅ ਖੇਡਣ ਜਾ ਰਹੇ ਨੇ। ਪਰ ਕਰਮਜੀਤ ਅਨਮੋਲ ਭਾਵੇਂ ਫਰੀਦਕੋਟ ਤੋਂ ਖੇਡ ਰਹੇ ਨੇ, ਉਮੀਦਵਾਰੀ ਲੜਦੇ ਪਏ ਨੇ, ਪਰ ਕਰਮਜੀਤ ਅਨਮੋਲ ਦੀ ਪ੍ਰਚਾਰਕ ਰੈਲੀਆਂ ਜਿਹੜੀਆਂ ਨੇ ਉਹ ਹੌਲੀ-ਹੌਲੀ ਕਰਕੇ ਹੋਰ ਵੀ ਜ਼ਿਆਦਾ ਵਿਕਸਿਤ ਹੁੰਦੀਆਂ ਜਾ ਰਹੀਆਂ ਨੇ। ਹਾਲ ਹੀ ਦੇ ਵਿੱਚ ਅਦਾਕਾਰ ਅਤੇ ਕਾਮੇਡੀਅਨ Binnu Dhillon ਸਪੋਰਟ ਕਰਦੇ ਦਿਖੇ ਨੇ ਕਰਮਜੀਤ ਅਨਮੋਲ ਦੀ। ਤੁਹਾਨੂੰ ਦੱਸ ਦਈਏ ਕਿ Binnu Dhillon, ਕਰਮਜੀਤ ਅਨਮੋਲ ਅਤੇ ਭਗਵੰਤ ਮਾਨ ਇਹ ਤਿੰਨੋਂ ਸ਼ੋਅ ਬਿਜ਼ਨਸ ਦੇ ਵਿੱਚ ਇਕੱਠੇ ਰਹੇ ਨੇ। ਖਾਸ ਕਰਕੇ ਜਦੋਂ ਇਹਨਾਂ ਦਾ ਇਕੱਠਿਆਂ ਦਾ ਇੱਕ ਕਾਮੇਡੀ ਸ਼ੋਅ ਆਉਂਦਾ ਹੁੰਦਾ ਸੀ, ਉਸ ਵਿੱਚ ਤਿੰਨੋਂ ਜਾਣੇ ਇਕੱਠੇ ਰਹੇ ਨੇ ਔਰ ਖਾਸ ਕਰਕੇ ਤਿੰਨੋਂ ਜਾਣੇ ਕਰੀਬੀ ਮਿੱਤਰ ਦੱਸੇ ਜਾਂਦੇ ਨੇ, ਦੋਸਤ ਦੱਸੇ ਜਾਂਦੇ ਨੇ। ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਇਹਨਾਂ ਦਾ ਨਾਮ ਖਾਸਾ ਬੋਲਦਾ ਰਿਹਾ। ਹੁਣ ਤੱਕ ਕਰਮਜੀਤ ਅਨਮੋਲ, Binnu Dhillon ਹੁਣ ਤੱਕ ਵੀ ਫਿਲਮਾਂ ਦੇ ਵਿੱਚ ਆਉਂਦੇ ਰਹੇ ਆ ਔਰ ਸੀਐਮ ਭਗਵੰਤ ਮਾਨ ਦਾ ਟੀਵੀ ਦੇ ਨਾਲ ਪੁਰਾਣਾ ਨਾਤਾ ਰਿਹਾ। ਇਸ ਕਰਕੇ ਇਹਨਾਂ ਤਿੰਨਾਂ ਦੀ ਜੋੜੀ ਜਿਹੜੀ ਆ ਉਹ ਖਾਸੀ ਮਸ਼ਹੂਰ ਰਹੀ ਹੈ। ਪਰ ਹੁਣ ਕਰਮਜੀਤ ਅਨਮੋਲ ਦੀ ਹਮਾਇਤ ਦੇ ਵਿੱਚ Binnu Dhillon ਨਿੱਤਰ ਆਏ ਨੇ ਔਰ ਉਹਨਾਂ ਦੀ ਹਮਾਇਤ ਦੇ ਵਿੱਚ ਚੋਣ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ। ਉਸੇ ਤਰ੍ਹਾਂ ਦਾ ਦ੍ਰਿਸ਼ ਬਣਦਾ ਨਜ਼ਰ ਆ ਰਿਹਾ ਜਦੋਂ ਸੀਐਮ ਭਗਵੰਤ ਮਾਨ ਇਲੈਕਸ਼ਨਸ ਵਿੱਚ ਉਤਰੇ ਸੀ ਤੇ ਸੀਐਮ ਭਗਵੰਤ ਮਾਨ ਦੀ ਹਮਾਇਤ ਕਰਨ ਵੱਖ-ਵੱਖ ਅਦਾਕਾਰ, ਵੱਖ-ਵੱਖ ਸਿੰਗਰ ਪਹੁੰਚੇ ਸੀ ਔਰ ਸੀਐਮ ਭਗਵੰਤ ਮਾਨ ਦੇ ਹੱਕ ਦੇ ਵਿੱਚ ਡਟ ਗਏ ਸੀ। ਉਹੀ ਹਾਲਾਤ ਜਿਹੜੇ ਨੇ ਉਹ ਹੁਣ ਫਰੀਦਕੋਟ ਦੀ ਧਰਤੀ ਦੇ ਉੱਤੇ ਨਜ਼ਰ ਆ ਰਹੇ ਨੇ, ਜਿੱਥੇ ਕਰਮਜੀਤ ਅਨਮੋਲ ਦੀ ਹਮਾਇਤ ਦੇ ਵਿੱਚ Binnu Dhillon ਪਹੁੰਚ ਚੁੱਕੇ ਨੇ। Binnu Dhillon ਨੇ ਮੋਰਚਾ ਖੋਲ੍ਹ ਲਿਆ, ਮੋਰਚਾ ਫਤਿਹ ਕਰਨ ਦੀ ਤਿਆਰੀ ਹੈ ਔਰ ਲੋਕਾਂ ਦੇ ਵਿੱਚ ਜਾ ਕੇ ਗੱਡੀ ਦੇ ਉੱਤੇ ਚੜ੍ਹ ਕੇ ਕਰਮਜੀਤ ਅਨਮੋਲ ਦੇ ਵਾਸਤੇ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ Binnu Dhillon. ਹਾਲਾਂਕਿ ਪਰਦੇ ਦੇ ਉੱਤੇ ਇਹਨਾਂ ਦੀ ਜੋੜੀ ਜਿਹੜੀ ਹੈ ਉਹ ਬਾਹਲੀ ਫੱਬਦੀ ਹੈ, ਲੋਕ ਬੜਾ ਪਸੰਦ ਕਰਦੇ ਨੇ ਔਰ ਸ਼ਾਇਦ ਲੱਗਦਾ ਸਿਆਸਤ ਵਿੱਚ ਵੀ ਹੁਣ ਇਹ ਜੋੜੀ ਜ਼ਿਆਦਾ ਜੱਚੂਗੀ, ਜ਼ਿਆਦਾ ਫੱਬੂਗੀ। ਜੋ ਹਾਲਾਤ ਸਿਆਸਤ ਦੇ ਬਣਦੇ ਪਏ ਨੇ ਫਿਲਹਾਲ ਬਾਕੀ ਹਲਕਿਆਂ ਤੋਂ ਵੀ ਹੋ ਸਕਦਾ ਕਿ ਆਉਂਦੇ ਸਮੇਂ ਦੇ ਵਿੱਚ ਵੱਧ ਚੜ੍ਹ ਕੇ ਪ੍ਰਚਾਰਕ ਗਤੀਵਿਧੀਆਂ ਨੂੰ ਅੰਜਾਮ ਦਿੱਤਾ ਜਾਵੇ, ਪਰ ਫਿਲਹਾਲ ਫਰੀਦਕੋਟ ਦੀ ਧਰਤੀ ਦੇ ਉੱਤੇ ਆਮ ਆਦਮੀ ਪਾਰਟੀ ਪ੍ਰਚਾਰ ਕਰਨ ਦੇ ਮਸਲੇ ਨੂੰ ਲੈ ਕੇ ਹੋਰ ਵਿਕਸਿਤ ਹੁੰਦੀ ਨਜ਼ਰ ਆ ਰਹੀ ਹੈ। Binnu Dhillon ਕਰਮਜੀਤ ਅਨਮੋਲ ਦੇ ਪ੍ਰਚਾਰ ਦੇ ਵਿੱਚ ਨਿੱਤਰ ਆਏ ਨੇ, ਪਰ ਕੀ ਪੁਰਾਣੇ ਦੋਸਤ ਕਰਮਜੀਤ ਅਨਮੋਲ ਨੂੰ ਜਿੱਤ ਹਾਸਲ ਕਰਾਉਣ ਦੇ ਵਿੱਚ ਮਦਦਗਾਰ ਸਾਬਤ ਹੋਣਗੇ? Binnu Dhillon ਦੀ ਵੀ ਇੱਕ ਚੰਗੀ ਖਾਸੀ ਫੈਨ ਫੋਲੋਇੰਗ ਹੈਗੀ ਹੈ, ਕਰਮਜੀਤ ਅਨਮੋਲ ਦੀ ਆਪਣੀ ਫੈਨ ਫੋਲੋਇੰਗ ਹੈਗੀ ਹੈ ਔਰ ਸੀਐਮ ਭਗਵੰਤ ਮਾਨ ਦੀ ਆਪਣੀ ਹੈ। ਕੀ ਇਹ ਤਿੰਨੇ ਜਾਣੇ ਰਲ ਕੇ ਫਰੀਦਕੋਟ ਦੀ ਸੀਟ ਦੇ ਉੱਤੇ ਜਿੱਤ ਹਾਸਲ ਕਰ ਸਕਣਗੇ? ਇਹ ਸੋਚਣ ਵਾਲੀ ਗੱਲ ਹੈ। ਪਰ ਫਿਲਹਾਲ ਹੋ ਸਕਦਾ ਹੈ ਕਿ ਹੌਲੀ-ਹੌਲੀ ਅਦਾਕਾਰਾਂ ਦਾ, ਸਟਾਰਸ ਦਾ ਆਉਣਾ ਜਾਣਾ ਹੋਰ ਵੱਧ ਜਾਵੇ ਔਰ ਫਰੀਦਕੋਟ ਦੀ ਸੀਟ ਦੇ ਉੱਤੇ ਦੰਗਲ ਜਿਹੜਾ ਹੋਰ ਤੇਜ਼ ਹੋ ਜਾਵੇ। ਕੀ ਕੁਝ ਹੁੰਦਾ ਦੱਸਦੇ ਰਵਾਂਗੇ। Binnu Dhillon ਕੀ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਮੈਂ ਮੁੱਦਾ ਲਿਆ ਹੈ ਆਪਣੇ ਭਰਾ ਵਾਲਾ, ਯਾਰੀ ਦੋਸਤੀ ਵਾਲਾ ਮੁੱਦਾ। ਮੇਰਾ ਜਿਗਰੀ ਯਾਰ ਹੈ ਜੀ, ਮੇਰਾ ਛੋਟਾ ਭਰਾ ਹੈ ਕਰਮਜੀਤ ਅਨਮੋਲ। ਅਸੀਂ 35 ਸਾਲਾਂ ਦੀ ਸਾਡੀ ਯਾਰੀ ਹੈ ਜੀ। ਉਹ ਕੋਈ ਵੀ ਕਰਮ ਕਰੇ, ਕਿਸੇ ਵੀ ਸੁੱਖ ਦੁੱਖ 'ਚ ਜੇ ਤੁਹਾਡਾ ਦੋਸਤ ਭਰਾਵਾਂ ਨਾਲੋਂ ਵੱਧ ਹੁੰਦਾ, ਜੇ ਉਹ ਨਾ ਖੜੂਗਾ ਤਾਂ ਹੋਰ ਕੌਣ ਖੜੂਗਾ? ਮੈਂ ਆਪਦੇ ਭਰਾ ਦੇ ਨਾਲ ਤਨੋਂ ਮਨੋਂ ਧਨੋਂ ਸਾਰੇ ਪਾਸੇ ਆਪਦੇ ਭਰਾ ਦੇ ਨਾਲ ਖੜਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਬਹੁਤ ਤਕੜੀ ਜਿੱਤ ਸਾਨੂੰ ਹਾਸਿਲ ਹੋਵੇ ਇੱਥੋਂ ਫਰੀਦਕੋਟ। ਕਰਮਜੀਤ ਬਾਈ, ਕਰਮਜੀਤ ਨਾ ਜਿਹੜੇ ਸਮਾਜਿਕ ਕੁਰੀਤੀਆਂ ਨੇ ਉਹਨਾਂ ਦੇ ਖਿਲਾਫ ਮੇਰੇ ਖਿਆਲ 'ਚ 100% ਮੈਨੂੰ ਲੱਗਦਾ ਵੀ ਬਾਈ ਬਹੁਤ ਚੰਗੀ ਤਰ੍ਹਾਂ ਜਾਣੂ ਨੇ, ਕਿਉਂਕਿ ਥੱਲੋਂ ਉੱਠੇ ਹੋਏ, ਰੂਟ ਲੈਵਲ ਤੋਂ ਉੱਠਿਆ ਹੋਇਆ ਸਾਡਾ ਭਰਾ। ਇਹਨੂੰ ਰਿਕਸ਼ਿਆਂ ਦਾ ਵੀ ਪਤਾ, ਰਿਕਸ਼ੇ ਤੇ ਕਿਵੇਂ ਚੜ੍ਹੀਦਾ, ਸਾਈਕਲ ਦਾ ਵੀ ਪਤਾ ਵੀ ਸਾਈਕਲ ਤੇ ਸਾਈਕਲ ਵਾਲੇ ਦੀ ਕੀ ਦਸ਼ਾ ਹੁੰਦੀ ਹੈ। ਬੱਸਾਂ 'ਚ ਧੱਕੇ ਵੀ ਖਾਧੇ ਆ। ਅਸੀਂ ਬੇਸਿਕਲੀ ਰਗੜਾਈ ਕਰਾ ਕੇ ਸਾਰੇ ਇੱਥੇ ਆਏ ਹੋਏ ਹਾਂ, ਕੋਈ ਜੱਦੀ ਪੁਸ਼ਤੀ ਅਸੀਂ ਅਮੀਰ ਨਹੀਂ ਹੈਗੇ, ਹੈ ਨਾ? ਤਾਂ ਸਾਰੇ ਦੁੱਖ ਉਹ ਜਾਣਦਾ। ਮੇਰੇ ਹਿਸਾਬ ਨਾਲ ਕਰਮਜੀਤ ਅਨਮੋਲ ਹਰੇਕ ਦਾ ਦਰਦ, ਗਰੀਬ ਦਾ ਦਰਦ ਸਮਝੂਗਾ, ਬੱਸਾਂ ਚੜ੍ਹਨ ਵਾਲੇ ਦਾ ਦੁੱਖ ਸਮਝੂਗਾ, ਆਟੋ ਰਿਕਸ਼ਾ 'ਚ ਧੱਕੇ ਖਾਣ ਵਾਲੇ ਦਾ ਦੁੱਖ ਸਮਝੂਗਾ। ਔਰ ਸਾਡੀ ਜਿਹੜੀ ਤੁਹਾਡੀ ਫਰੀਦਕੋਟ ਡਿਸਟ੍ਰਿਕਟ ਦੀ, ਫਰੀਦਕੋਟ ਦੀ ਜਿਹੜੀ ਸੀਟ ਹੈ, ਉਹਦੇ ਵਾਸਤੇ ਬਹੁਤ, ਮੈਂ ਤਾਂ ਕਹਿੰਦਾ ਵੱਡੀ ਗੱਲ ਹੈ ਵੀ ਇਹੋ ਜਿਹਾ ਉਮੀਦਵਾਰ ਸਾਨੂੰ ਤੁਹਾਨੂੰ ਫਰੀਦਕੋਟ ਦੇ ਵਿੱਚ ਮਿਲਿਆ। ਬਹੁਤ ਹੀ ਇਮਾਨਦਾਰ, ਬਹੁਤ ਹੀ ਮਿਹਨਤੀ ਇਨਸਾਨ ਹੈ ਔਰ ਇਹ ਫਰੀਦਕੋਟ ਦੀ ਆਵਾਜ਼ ਹੁਣ ਅਸੈਂਬਲੀ ਦੇ ਵਿੱਚ ਗੂੰਜੂਗੀ। ਮੈਨੂੰ ਲੱਗਦਾ ਵੀ ਬਾਬਾ ਬਹੁਤ ਕਿਰਪਾ ਕਰੇ ਔਰ ਵਾਹਿਗੁਰੂ ਦੀ ਅਰਦਾਸ ਵੀ ਸਾਡਾ ਵੀਰ ਜਿੱਤ ਕੇ ਆਵੇ ਤੇ ਉਸ ਤੋਂ ਬਾਅਦ ਫਿਰ ਬਾਈ ਨੂੰ ਆਪਾਂ ਸਾਰੀਆਂ ਬੇਨਤੀਆਂ ਕਰੀਏ ਵੀ ਆਹ ਆਹ ਸਮਾਜ ਜਿਹੜੀਆਂ ਗੱਲਾਂ ਕਰਦਾ ਵੀਰ, ਹੁਣ ਅਸੀਂ ਵੀ ਆਹ ਸੁਧਾਰਨਾ, ਆਹ ਸੁਧਾਰਨਾ, ਵਾਰੀ ਵਾਰੀ ਸਾਰੇ ਹੀ ਕੰਮ ਕਰਾਵਾਂਗੇ। ਚੜ੍ਹਦੀ ਕਲਾ ਚਲੋ। Thank you, thank you.
ਉਤਸ਼ਾਹ ਹੈ ਜੀ ਵਰਕਰਾਂ ਦੇ ਵਿੱਚ ਵੀ, ਲੋਕਾਂ ਦੇ ਵਿੱਚ ਵੀ ਬਹੁਤ। ਮਤਲਬ ਜੇ ਅਸੀਂ ਅਜੀਤਵਾਲ ਤੋਂ ਸ਼ੁਰੂ ਕੀਤਾ ਸੀ ਕਾਫਲਾ, ਹੁਣ ਤੱਕ ਅਸੀਂ ਹੁਣ ਕੋਟਕਪੂਰਾ ਪਹੁੰਚ ਚੁੱਕੇ ਹਾਂ, ਅਜੇ ਤੱਕ ਟੁੱਟਿਆ ਨਹੀਂ ਕਾਫਲਾ, ਉਨਾ ਹੀ ਸਗੋਂ ਵੱਧਦਾ ਹੀ ਗਿਆ। ਔਰ ਇੱਥੇ ਆ ਕੇ ਅਸੀਂ ਜੁਆਇਨ ਕੀਤਾ ਬਾਘਾ ਪੁਰਾਣਾ ਮੇਰੇ ਵੀਰ ਅੰਮ੍ਰਿਤਪਾਲ ਜੀ ਨੂੰ। ਪਹਿਲਾਂ ਬਿਲਾਸਪੁਰੀ ਜੀ ਸੀਗੇ ਸਾਡੇ ਨਾਲ, ਮਨਜੀਤ ਬਿਲਾਸਪੁਰੀ ਜੀ, ਫਿਰ ਢੋਸ ਸਾਹਿਬ, ਫਿਰ ਐਮਐਲਏ ਮੋਗਾ ਜਿਹੜੇ ਮੈਡਮ ਅਮਨ ਅਰੋੜਾ ਜੀ, ਫਿਰ ਬਾਈ ਅੰਮ੍ਰਿਤਪਾਲ ਨੂੰ ਜੁਆਇਨ ਕੀਤਾ। ਤੇ ਬਾਕੀ ਮੇਰੇ ਨਾਲ ਮੇਰੇ ਵੱਡੇ ਭਰਾ Binnu Dhillon ਜੀ ਅੱਜ ਆਏ ਨੇ ਔਰ ਲੋਕਾਂ 'ਚ ਬਹੁਤ ਉਤਸ਼ਾਹ ਪਾਇਆ ਗਿਆ ਜੀ ਔਰ ਲੋਕ ਬਹੁਤ ਖੁਸ਼ ਨੇ ਔਰ ਬੜਾ ਸਵਾਦ ਆ ਰਿਹਾ। ਆਪਣੇ ਆਪ ਨਾਲ ਹੀ ਹੈ ਜੀ ਮੁਕਾਬਲਾ ਵੀ ਪਹਿਲਾਂ ਅੰਮ੍ਰਿਤ ਬਾਈ ਉਹਨਾਂ ਨੇ ਕਿੰਨੀਆਂ ਵੋਟਾਂ ਤੇ ਜਿੱਤੇ ਹੈ ਤੇ ਐਤਕੀ ਕਿੰਨੀਆਂ ਪਾਉਣੀਆਂ।
Subscribe to One India channel and never miss an update.